ਹਾਂਜੀ, ਅਵੇਅਰਨੈਸ ਦਾ ਇੱਕ ਹੋਰ ਮੈਸੇਜ ਕਿ ਕਿਸੇ ਦੀ ਗੱਲਬਾਤ, ਟੌਂਟ ਜਾਂ ਕ੍ਰਿਟੀਸਿਜ਼ਮ, ਕਿਸੇ ਦੇ ਕਦੋਂ ਜਦੋਂ ਤੁਹਾਡੀ ਕੋਈ ਬੁਰਾਈ ਕਰਦਾ, ਉਹਦੀਆਂ ਗੱਲਾਂ ਨੂੰ ਸਟਰੇਟ ਅਵੇ ਅੰਦਰ ਲੈਣ ਦਾ ਅਤੇ ਆਪਣੇ ਆਪ ਨੂੰ ਹਰਟ ਕਰਨ ਤੋਂ ਪਹਿਲਾਂ ਇਹ ਸਮਝੋ, ਇਹ ਸੋਚੋ, ਇਹ ਸਮਝੋ ਕਿ ਇਸ ਬੰਦੇ ਦਾ ਐਜੂਕੇਸ਼ਨ ਲੈਵਲ ਕੀ ਹੈ, ਇਸ ਬੰਦੇ ਦੀ ਜਿਹੜਾ ਗਰੋਨ ਅਪ ਹੋਇਆ ਕਿਹੋ ਜਿਹੇ ਮਾਹੌਲ 'ਚ ਹੋਇਆ, ਅਤੇ ਉਸ ਟੋਟਲ ਉਹਨੂੰ ਫਿਲਟਰ ਕਰੋ ਕਿ ਬੰਦਾ ਕਿਮ ਕਿਵੇਂ ਦਾ, ਇਹਦਾ ਕਰੈਕਟਰ ਕੀ ਚੀਜ਼ ਹੈ। ਇਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜੇ ਤਾਂ ਉਹ ਨਿਲ ਹੈ ਤਾਂ ਫਿਰ ਤਾਂ ਵੈਸੇ ਹੀ ਤੁਹਾਨੂੰ ਸਮਝ ਆ ਹੀ ਜਾਏਗੀ ਵੀ ਇਹਦਾ ਅਸਰ ਨਹੀਂ ਰੱਖਣਾ ਆਪਣੇ ਆਪ 'ਤੇ। ਜੇ ਵਧੀਆ ਗਰੋਥ 'ਚੋਂ ਆਇਆ, ਵਧੀਆ ਐਟਮੋਸਫੇਅਰ 'ਚੋਂ ਆਇਆ ਅਤੇ ਐਜੂਕੇਸ਼ਨ ਵੀ ਠੀਕ ਹੈ, ਫਿਰ ਅਗਲਾ ਸਟੈਪ ਇਹ ਚੈੱਕ ਕਰੋ ਵੀ ਈਰਸ਼ਾਲੂ ਤਾਂ ਨਹੀਂ, ਜੈਲ ਜੈਲਸ ਤਾਂ ਨਹੀਂ, ਐਨਵੀ ਤਾਂ ਨਹੀਂ ਮੇਰੇ ਤੋਂ, ਕੁਝ ਤੁਹਾਡੇ ਕੋਲ ਗੁਣ ਇਹੋ ਜਿਹਾ ਤਾਂ ਨਹੀਂ ਜਿਸ ਤੋਂ ਐਨਵੀ ਹੋ ਗਿਆ ਜਾਂ ਉਹਦਾ ਸੁਭਾਅ ਜੈਲਸ ਦਾ ਹੋਵੇ। ਜੇ ਇਹ ਟੈਸਟ ਵੀ ਪਾਸ ਕਰ ਗਿਆ ਅਤੇ ਤੀਜਾ ਫਿਰ ਤੁਸੀਂ ਇਹ ਚੈੱਕ ਕਰਨਾ ਆ ਕਿ ਇਸ ਬੰਦੇ ਦਾ ਇਸ ਟਾਈਮ ਜਿਹੜਾ ਮੂਡ ਹੈਗਾ ਉਹ ਅਗਰੈਸਿਵ ਤਾਂ ਨਹੀਂ, ਕਿਸੇ ਤਕੜੇ ਬੰਦੇ ਦਾ ਗੁੱਸਾ ਮੈਨੂੰ ਆਪਣੇ ਤੋਂ ਵੀਕ ਜਾਣ ਕੇ ਜਾਂ ਮੈਨੂੰ ਆਪਣੇ ਸਰਕਲ 'ਚ ਜਾਣ ਕੇ ਜਾਂ ਇਹਦਾ ਗੁੱਸਾ ਜਿੱਥੇ ਨਿਕਲਣਾ ਚਾਹੀਦਾ ਸੀ ਨਹੀਂ ਨਿਕਲਿਆ ਅਤੇ ਮੈਨੂੰ ਟਾਰਗੇਟ ਕਰ ਰਿਹਾ, ਇਹ ਰੀਜ਼ਨ ਤਾਂ ਨਹੀਂ। ਇਹ ਤਿੰਨ ਚਾਰ ਰੀਜ਼ਨ ਪਹਿਲਾਂ ਚੈੱਕ ਕਰੋ। ਅੱਵਲ ਤਾਂ ਜਿਹੜੇ ਅੱਵਲ ਤੇ ਫਸਟ ਆਫ ਆਲ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਆ ਉਹ ਪਹਿਲੇ ਫਿਲਟਰ 'ਚ ਹੀ ਫੇਲ ਹੋ ਜਾਂਦੇ ਆ ਪਚਾਨਵੇਂ ਪਰਸੈਂਟ। ਜਿਹੜਾ ਮੈਂ ਕਿਹਾ ਉਹ ਕਿਵੇਂ ਦੀ ਐਜੂਕੇਸ਼ਨ ਹੈ ਉਹਦੀ, ਉਹਦਾ ਮਾਨਸਿਕ ਗਿਆਨ ਕਿੰਨਾ ਕੁ ਹੈ, ਉਹਦਾ ਟੋਟਲ ਉਹਦਾ ਨੌਲੇਜ ਕਿੰਨੀ ਕੁ ਹੈ ਬੰਦੇ ਨੂੰ, ਸਾਰੇ ਮਤਲਬ ਸਬਜੈਕਟ ਦੀ, ਓਬਜੈਕਟ ਦੀ ਕਿੰਨੀ ਨੌਲੇਜ ਹੈ ਉਸ ਬੰਦੇ ਨੂੰ, ਦੁਨੀਆਂਦਾਰੀ ਦੁਨੀਆਂਦਾਰੀ ਦਾ ਕਿੰਨਾ ਪਤਾ ਹੈ ਉਸ ਬੰਦੇ ਨੂੰ, ਬਾਹਰ ਅੰਦਰ ਕਿੰਨਾ ਤੁਰਿਆ ਫਿਰਿਆ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਪਚਾਨਵੇਂ ਪਰਸੈਂਟ ਬੰਦੇ ਇਹਦੇ ਵਿੱਚ ਹੀ ਫੇਲ ਹੋ ਜਾਣਗੇ, ਕਿਉਂਕਿ ਜਿਹੜੇ ਜ਼ਿਆਦਾ ਬੰਦੇ ਤੁਰੇ ਫਿਰੇ ਜਾਂ ਹੰਢੇ ਜਾਂ ਸਿਆਣੇ ਬੰਦੇ ਜਿਹੜੇ ਜਿਨ੍ਹਾਂ ਨੂੰ ਨੌਲੇਜ ਹੈ ਨਾ ਕਾਫੀ, ਅਤੇ ਉਹਨਾਂ ਨੇ ਸੱਟਾਂ ਸੁੱਟਾਂ ਖਾ ਕੇ ਆਪਣਾ ਸੁਭਾਅ ਬਦਲਿਆ ਹੁੰਦਾ ਆ, ਆਪਣੇ ਆਪ 'ਤੇ ਕਾਬੂ ਪਾਇਆ ਹੁੰਦਾ ਆ ਕਿ ਇੱਦਾਂ ਮਤਲਬ ਕਿਸੇ ਨੂੰ ਛੇੜਖਾਨੀ ਜਾਂ ਇੱਦਾਂ ਦੀਆਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਆਪਣੇ ਆਪ ਨੂੰ ਦੇਖਣ ਦਾ ਫਾਇਦਾ ਹੁੰਦਾ। ਉਹ ਇੱਦਾਂ ਦੇ ਬੰਦੇ ਹੁੰਦੇ ਆ। ਅਤੇ ਇਹ ਫਿਲਟਰ ਤਿੰਨ ਜ਼ਰੂਰੀ ਨੇ। ਇਸ ਤੋਂ ਬਾਅਦ ਜੇ ਕੁਝ ਬਚਦਾ ਤਾਂ ਉਸ ਤੋਂ ਬਾਅਦ ਵੀ ਤੁਸੀਂ ਆਪਣੇ ਆਪ 'ਤੇ ਕੋਨਫੀਡੈਂਸ ਰੱਖਣਾ ਆ ਕਿ ਮੈਂ ਵਾਕਈ ਮੇਰੇ ਕੋਲ ਇਹ ਕਮੀ ਹੈਗੀ ਹੈ, ਉਹਨੂੰ ਬਹਿ ਕੇ ਚੈੱਕ ਕਰੋ ਵਾਕਈ ਮੇਰੇ ਕੋਲ ਇਹ ਕਮੀ ਹੈਗੀ ਹੈ ਕਿ ਇਹ ਬੰਦਾ ਵੈਸੇ ਹੀ ਮਤਲਬ ਆਪਣਾ ਹੀ ਕੁਝ ਮਤਲਬ ਰਿਫਲੈਕਸ਼ਨ ਮੈਨੂੰ ਦੇ ਰਿਹਾ। ਨੋਰਮਲੀ ਕੀ ਹੁੰਦਾ ਆ ਕਿ ਸਾਰੇ ਫਿਲਟਰ ਬੰਦਾ ਪਾਸ ਕਰ ਵੀ ਜਾਵੇ ਨਾ, ਕੀ ਹੁੰਦਾ ਆ, ਠੀਕ ਠਾਕ ਬੰਦੇ ਵੀ ਕਿੱਦਾਂ ਕਰਦੇ ਆ ਕਿ ਜਿਹੜੀ ਕਮੀ ਆਪਣੇ 'ਚ ਹੈਗੀ ਹੈ, ਉਹ ਆਪਣੇ ਆਪ ਤੋਂ ਕੰਟਰੋਲ ਨਹੀਂ ਹੋਈ, ਆਪਣੇ ਤੋਂ ਕੰਟਰੋਲ ਨਹੀਂ ਹੋਈ ਅਤੇ ਉਹਦਾ ਦੂਜੇ ਨੂੰ ਕਹਿ ਦੇਣਾ ਬਈ ਮਤਲਬ ਇਹ ਤਾਂ ਤੇਰੇ 'ਚ ਹੈ। ਸੋ ਇਹ ਸਾਰੀਆਂ ਚੀਜ਼ਾਂ ਚੈੱਕ ਕਰੋ। ਸਿੱਧਾ ਕੈਪਸੂਲ ਅੰਦਰ ਲੈਣ ਨਾਲੋਂ, ਮਤਲਬ ਕਿਸੇ ਦੀ ਸਿੱਧੀ ਗੱਲ ਅੰਦਰ ਹਰਟ ਕਰਨ ਨਾਲੋਂ, ਇਹ ਤਿੰਨ ਚਾਰ ਫਿਲਟਰ ਬਾਹਰ ਰੱਖੋ, ਠੀਕ ਹੈ ਨਾ। ਤੁਹਾਨੂੰ ਆਪ ਇਨਫੈਕਟ ਤੁਹਾਨੂੰ ਆਪ ਪਤਾ ਹੋਣਾ ਚਾਹੀਦਾ ਹੈ ਮੇਰੇ 'ਚ ਕੀ ਖਾਮੀ ਅਤੇ ਕੀ ਖੂਬੀ ਹੈ। ਅਗਲਾ ਜੋ ਮਰਜ਼ੀ ਕਹਿੰਦਾ ਫਿਰੇ, ਅਤੇ ਜਿਹੜੀ ਖਾਮੀ ਹੈ ਉਹਦਾ ਤਾਂ ਆਪਣੇ ਆਪ ਨੂੰ ਆਪ ਹੀ ਫਿਕਰ ਹੋਣਾ ਚਾਹੀਦਾ ਹੈ, ਕਿਸੇ ਦੇ ਕਹਿਣ ਦੀ ਲੋੜ ਥੋੜ੍ਹੀ ਹੈ। ਅਗਲਾ ਸਾਨੂੰ ਥੋੜ੍ਹੀ, ਅਗਲੇ ਨੂੰ ਸਾਡੇ ਤੋਂ ਜ਼ਿਆਦਾ ਫਿਕਰ ਥੋੜ੍ਹੀ ਹੋ ਸਕਦਾ। ਕਿਸੇ ਦੂਜੇ ਇੰਡੀਵਿਜੂਅਲ ਨੂੰ ਮੇਰੇ ਤੋਂ ਜ਼ਿਆਦਾ ਮੇਰਾ ਫਿਕਰ ਥੋੜ੍ਹੀ ਹੋਣਾ ਚਾਹੀਦਾ ਜਾਂ ਹੋ ਸਕਦਾ, ਨਹੀਂ ਹੋ ਸਕਦਾ। ਜਦੋਂ ਕਿਸੇ ਬਿਲਡਿੰਗ 'ਚ ਅੱਗ ਲੱਗਦੀ ਹੈ ਨਾ, ਅਤੇ ninety nine point nine nine percent ਲੋਕ ਸਭ ਤੋਂ ਪਹਿਲਾਂ ਆਪਣਾ ਆਪ ਦੇਖਦੇ ਆ। ਅਤੇ ਇਸੇ ਕਰਕੇ ਜਦੋਂ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਬੰਦਾ ਸਭ ਤੋਂ ਪਹਿਲਾਂ ਆਪਣਾ ਦੇਖਦਾ ਹੈ ਕਿ ਮੈਨੂੰ ਮੇਰੇ 'ਚ ਕੀ ਕਮੀ ਹੈ, ਠੀਕ ਹੈ ਨਾ। ਅਤੇ ਹਰ ਬੰਦੇ ਨੂੰ ਆਪਣਾ ਫਿਕਰ ਆਪ ਹੋਣਾ ਚਾਹੀਦਾ। ਕਿਸੇ ਦੇ ਕ੍ਰਿਟੀਸਿਜ਼ਮ ਨੂੰ ਤੁਸੀਂ ਚੈੱਕ ਕਰੋ ਵੀ ਉਹ ਬੰਦਾ ਕਿੱਥੋਂ ਬੋਲ ਰਿਹਾ ਹੈ। ਤੁਹਾਨੂੰ ਆਪ ਪਤਾ ਹੋਣਾ ਚਾਹੀਦਾ ਆ ਮੇਰੇ 'ਚ ਕੀ ਖੂਬੀ ਅਤੇ ਕੀ ਖਾਮੀ ਹੈ, ਦੂਜੇ ਦੇ ਕਹਿਣ ਦੀ ਗੱਲ ਨਹੀਂ ਹੈਗੀ। ਅਤੇ ਜਦੋਂ ਤੁਹਾਨੂੰ ਆਪ ਪਤਾ ਹੋਏਗਾ ਅਤੇ ਜੇ ਹੰਡਰਡ ਪਰਸੈਂਟ ਅਗਲਾ ਜੈਨੂਅਨਲੀ ਤੁਹਾਨੂੰ ਦੱਸ ਰਿਹਾ ਹੋਏਗਾ, ਫਿਰ ਤੁਸੀਂ ਉੱਥੇ ਕਹਿ ਸਕਦੇ ਹੋ, ਹਾਂ ਯਾਰ ਮੈਨੂੰ ਪਤਾ ਅਤੇ ਮੈਂ ਇਹ 'ਤੇ ਕੰਮ ਕਰ ਰਿਹਾ। ਰੱਬ ਰਾਖਾ।